ਅਮਰਸੇਰ ਦੇ ਗ੍ਰੀਨਫੀਲਡ ਇਲਾਕੇ ਦੇ ਵਿੱਚ ਕੋਠੀ ਦੇ ਵਿੱਚ ਵੱਡਾ ਧਮਾਕਾ ਹੋਇਆ ਹੈ ਜਿਨ੍ਹਾਂ ਤੋਂ ਦੱਸਿਆ ਗਿਆ ਧਮਾਕਾ ਦੇ ਵਿੱਚ ਪੂਰਾ ਪਰਿਵਾਰ ਜਿਹੜਾ ਬੁਰੀ ਤਰ੍ਹਾਂ ਜ਼ਖਮੀ ਹੋਇਆ ਤੇ ਪਰਿਵਾਰ ਸਦਮੇ ਦੇ ਵਿੱਚ ਹੈ ਫਲਾਕ ਅੰਦਾਜ਼ੇ ਕਿ ਮਾਮਲਾ ਜਿਹੜਾ ਅਮਰਸੇਰ ਦੇ ਗ੍ਰੀਨਫੀਲਡ ਇਲਾਕੇ ਤੋਂ ਸਾਹਮਣੇ ਆਇਆ ਹੈ ਜਿੱਥੇ ਇੱਕ ਮਕਾਨ ਦੇ ਵਿੱਚ ਅਚਾਨਕ ਜ਼ਬਰਦਸਤ ਧਮਾਕਾ ਹੋਣ ਕਾਰਨ ਜਿੱਥੇ ਕਰਦੀਆਂ ਕੰਦਾ ਤੇ ਤਰੇੜਾ ਪੈ ਜਾਂਦੀਆਂ ਨੇ ਉੱਥੇ ਹੀ ਕਰਦੇ ਸ਼ੀਸ਼ੇ ਅਤੇ ਕਰਦੇ ਸ਼ੀਸ਼ੇ ਐ ਤੱਕ ਜਿਹੜੇ ਕਿ ਧਮਾਕਾ ਦੇ ਵਿੱਚ ਟੁੱਟ ਚੁਕੇ ਨੇ ਤੇ ਇਲਾਕੇ ਇਹ ਦੇ ਵਿੱਚ ਬੁਰੀ ਤਰ੍ਹਾਂ ਜਿਹੜਾ ਕਿ ਸਹਿਨ ਦਾ ਮਾਹੌਲ ਬਣਿਆ ਹੋਇਆ ਹੈ ਤੋਂ ਦੱਸਦੇ ਕਿ ਜਦੋਂ ਧਮਾਕਾ ਹੁੰਦਾ ਤਾਂ ਤੁਰੰਤ ਫਾਇਰ ਬ੍ਰਿਗੇਡ ਨੂੰ ਸੂਚਿਤ ਕੀਤਾ ਜਾਂਦਾ ਤਾਂ ਪੁਲਿਸ ਪ੍ਰਸ਼ਾਸਨ ਵੀ ਮੌਕੇ ਤੇ ਪਹੁੰਚ ਗਿਆ ਪਰ ਹਾਲੇ ਤੱਕ ਧਮਾਕੇ ਦੇ ਕਾਰਨਾਂ ਦਾ ਕੁਝ ਵੀ ਪਤਾ ਨਹੀਂ ਲੱਗ ਸਕਿਆ ਧਮਾਕਾ ਕਿਸ ਵੱਲੋਂ ਹੋਇਆ ਹੈ ਤੇ ਕਾਰਨ ਕੀ ਸਨ ਇਹ ਪੁਲਿਸ ਵੱਲੋਂ ਇਨਵੈਸਟੀਗੇਸ਼ਨ ਫਿਲਹਾਲ ਕੀਤੀ ਜਾ ਰਹੀ ਹੈ ਦੂਜੇ ਪਾਸੇ ਸਬੰਧੀ ਚਸ਼ਮਦੀਦ ਨੇ ਜੋ ਕਿ ਗਵਾਂਡੀ ਨੇ ਨੇ ਦੱਸਿਆ ਕਿ ਉਹਨਾਂ ਦੇ ਇਲਾਕੇ ਦੇ ਵਿੱਚ ਗ੍ਰੀਨਫੀਲਡ ਦੇ ਅਵਿਜ ਦਲਜੀਤ ਸਿੰਘ ਦਾ ਮਕਾਨ ਹੈ ਜੋ ਕਿ ਜ਼ਬਰਦਸਤ ਉਹਨਾਂ ਦੇ ਘਰ ਦੇ ਵਿੱਚ ਧਮਾਕਾ ਹੁੰਦਾ ਮਕਾਨ ਮਾਲਕ ਦਲਜੀਤ ਸਿੰਘ ਪੂਰੀ ਤਰ੍ਹਾਂ ਜਿਹੜੇ ਕਿ ਜ਼ਖਮੀ ਹੋ ਗਿਆ ਉਹਨਾਂ ਨੂੰ ਹਸਪਤਾਲ ਦੇ ਵਿੱਚ ਭੇਜੇ ਕਰਵਾਇਆ ਗਿਆ ਫਿਲਹਾਲ ਮਕਾਨ ਦੀਆਂ ਦੀਵਾਰਾਂ ਅਤੇ ਸ਼ੀਸ਼ੇ ਪੂਰੀ ਤਰ੍ਹਾਂ ਜਿਹੜੇ ਕਿ ਟੁੱਟ ਚੁੱਕੇ ਨੇ ਉਧਰ ਦੂਜੇ ਪਾਸੇ ਪੁਲਿਸ ਵੀ ਮੌਕੇ ਤੇ ਪਹੁੰਚੀ ਹੋਈ ਹੈ ਤੇ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ ਇਹ ਮੇਰਾ ਨਾਮ ਕਸ਼ਮੀਰ ਸਿੰਘ ਸੁਰ ਗ੍ਰੀਨਫੀਲਡ ਵਸਨੀਕਾਂ ਮੈਂ ਜਿਸ ਘਰ 'ਚ ਵਾਰਦਾਤ ਹੋਈ ਹੈ ਜਾਂ ਵਾਕਿਆ ਹੋਇਆ 223 ग्रीन सी ग्रीनफील्ड ਇਹਨਾਂ ਦੇ ਘਰ ਬਲਾਸਟ ਹੋਇਆ ਧਮਾਕਾ ਆਇਆ ਤੇ ਅਸੀਂ ਸਾਰੇ ਜਣੇ ਆਵਾਜ਼ ਸੁਣ ਕੇ ਇੱਥੇ ਪਹੁੰਚੇ ਹਾਂ ਸਾਡੇ ਪਹੁੰਚਣ ਤੱਕ ਸਰਦ ਜਲਦੀਪ ਸਿੰਘ ਉਹਨਾਂ ਨੂੰ ਹਸਪੀਟਲ ਲੈ ਕੇ ਜਾ ਚੁੱਕੇ ਸੀ ਇਹ ਕੀ ਹੋਇਆ ਸੀ ਮਾਰੇ ਮੱਕੀ ਬਰਨੀ ਹੈ ਧਮਾਕੀ ਸਮਝਣ ਲੱਗੀ ਤੇ ਫਾਇਰ ਬੀੜ ਵਾਲੇ ਵੀ ਆਏ ਨੇ ਪੁਲਿਸ ਵਾਲੇ ਵੀ ਆਏ ਨੇ ਸਦਰ ਤੋਂ ਵੀ ਆਏ ਨੇ ਪਰ ਉਹਨਾਂ ਨੂੰ ਵੀ ਇੰਜ ਜੋ ਸੈਂਟਰ ਫਟਿਆ ਜਦੋਂ ਅੰਦਰ ਉਹ ਲੰਗੇ ਦਾ ਸੈਂਟਰ ਐਜਿਟੀ ਸਬੂਤਾ ਸੀ ਸੈਂਟਰ ਫਟਿਆ ਨਹੀਂ ਗੈਸਲੀਵਰ ਹਾਂਜੀ ਕੋਈ ਗੈਸਲੀਵਰ ਹੋਇਆ ਜੀ ਕੋਈ ਗੈਸ ਸਮਝ ਨਹੀਂ ਲੱਗੀ ਕਿ ਹੋਇਆ ਕੀ ਹੈ ਜੀ ਕਿ ਉੱਤ ਘਰ ਘਰ ਵਾਲੇ ਇਹ ਸਪੀਸ਼ਿਅਲ ਚ ਹੈ ਹੀ ਨਹੀਂ ਅਜੇ ਕਿਉਂਕਿ ਉਹਨਾਂ ਨੂੰ ਇੰਨਾ ਸ਼ਰਮੇ ਚ ਨੇ ਕਿ ਉਹ ਵਿਚਾਰਿਆਂ ਨੂੰ ਸਮਝਾ ਦਿੱਤੀ ਕਿ ਅਸੀਂ ਕਿਹਨੂੰ ਕਹਿਣਾ ਕੀ ਹੈ ਕਿੰਨੇ ਲੋਕ ਰਹਿੰਦੇ ਉਸ ਤਰ੍ਹਾਂ ਟੋਟਲ 6 ਮੈਂਬਰ ਜੀ ਇੰਜਰਡ ਕਿੰਨੇ ਹੋ ਜਖਮੀ ਇੱਕ ਮੈਂਬਰ ਕਿੰਨਾ ਕੁ ਨੁਕਸਾਨ ਆ ਦੁਵਾਰਾਂ ਵਗੈਰਾ ਕਿਦਾਂ ਪਾਰਟ ਨੇ ਦੇਖੋ ਨੁਕਸਾਨ ਤੇ ਸਾਰੀ ਬਿਲਡਿੰਗ ਸਟਰਕਚਰ ਸਾਰਾ ਹੀ ਲੱਗਿਆ ਜੀ ਬਿਲਡਿੰਗ ਵੀ ਹੈ ਦੁਵਾਰਾਂ ਸਾਰੀਆਂ ਡੇਗੀਆਂ ਥੱਲੇ ਅੰਦਰ ਡੇਗੀਆਂ ਵੀ ਸਾਰਾ ਕੁਝ ਕਰ ਰੇ ਕਰੋਕਰੀ ਪਾਂਡੇ ਸ਼ੀਸ਼ੇ ਖਿੜਕੀਆਂ ਸਭ ਗੱਡੀ ਦਾ ਨੁਕਸਾਨ ਆ ਗੱਡੀ ਖੜੀ ਸੀ ਨਾਲ ਦੇ ਪਲਾਟਫਾਰਮ ਤੇ ਕਿਸ ਤਰ੍ਹਾਂ ਦਾ ਮਾਹੌਲ ਹੈ ਦਹਿਸ਼ਤ ਦਾ ਜੀ ਦਹਿਸ਼ਤ ਦਾ ਮਾਹੌਲ ਤੇ ਦੇਖੋ ਅਸੀਂ ਸਾਰੇ ਗੁਜਰੇ ਦੇ ہمسਾਹੇ ਆ ਪੜੋਸੀ ਆ ਕਿਸੇ ਦੇ ਘਰ ਕਿਸੇ ਨੂੰ ਹਾਈ ਵੀ ਨਿਕਲਦੀ ਆ ਤੇ ਅਸੀਂ ਉਹਦੇ ਉਹਦੇ ਹਮਦਰਦੀ ਆ ਕਿ دہشت ਤੇ دہشت ਹੀ ਹੈ ਸਾਨੂੰ ਸ਼ਾਮ ਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਕੋਠੀ ਨੰਬਰ 223 ਸੀ ਬਲਜੀਤ ਸਿੰਘ ਦੀ ਹੈ ਜੋ ਕਿ ਗ੍ਰੀਨ ਫੂਡ ਦੇ ਵਿੱਚ ਹੈ ਉਹਦੇ ਵਿੱਚ ਕੋਈ ਅੱਗ ਲੱਗੀ ਹੈ ਜੋ ਮੈਂ ਆਪਣੇ ਸਟਾਫ ਸਮੇਤ ਮੌਕੇ ਤੇ ਪਹੁੰਚਿਆ ਤੇ ਤਦੋਂ ਫਾਇਰ ਬ੍ਰਿਗੇਡ ਨੂੰ ਵੀ ਇਨਫੋਰਮੇਸ਼ਨ ਦਿੱਤੀ ਕਿ ਉਹ ਵੀ ਫਾਇਰ ਬ੍ਰਿਗੇਡ ਦਾ ਸਟਾਫ ਜਿਹੜਾ ਮੌਕੇ ਤੇ ਪਹੁੰਚ ਗਿਆ ਸੀ ਫਾਇਰ ਬ੍ਰਿਗੇਡ ਦੇ ਸਟਾਫ ਨੇ ਮੌਕੇ ਤੇ ਪਹੁੰਚ ਕੇ ਜਿਹੜੀ ਹੈ ਉਹ ਅੱਗ ਨੂੰ ਕਾਬੂ ਪਾ ਲਿਆ ਗਿਆ ਜਦੋਂ ਉਹਨਾਂ ਵੱਲੋਂ ਅੰਦਰ ਜਾ ਕੇ ਮਤਲਬ ਕਿ ਸਾਰੀ ਅੱਗ ਤੇ ਕਾਬੂ ਪਾਇਆ ਜਾ ਰਿਹਾ ਸੀ ਤਾਂ ਅੰਦਰ ਜਾ ਕੇ ਉਹਨਾਂ ਵੱਲੋਂ ਇਹ ਪਤਾ ਕੀਤਾ ਗਿਆ ਜਿਹੜਾ ਪਾ ਕੇ ਇਸ ਸਬੰਧ ਜਿਹੜਾ ਗੈਸ ਗੀ ਅਕ ਬਲਾਸਟ ਹੋਇਆ ਹੈ ਸੋ ਇਹਦੇ ਵਿੱਚ ਕੋਈ ਕੈਜੂਐਲਟੀ ਨਹੀਂ ਹੋਈ ਲੇਕਿਨ ਘਰ ਦੇ ਮਾਲਕ ਬਲਜੀਤ ਸਿੰਘ ਨੂੰ ਥੋੜੀ ਜਿਹੀ ਜਿਹੜੀ ਆ ਪਤਾ ਲੱਗਾ ਉਸ ਦੇ ਆਸ-ਪਾਸ ਦੇ ਮੈਂਬਰ ਉਹ ਤਾਂ ਵੀ ਥੋੜੀ ਜਿਹੀ ਅੱਗੇ ਨੂੰ ਜਿਹੜੀ ਪਕੜ ਜੀਦੀ ਮੂਹ ਨੂੰ ਆਈ ਲੇਕਿਨ ਕੋਈ ਕੈਜੂਐਲਟੀ ਨਹੀਂ ਠੀਕ ਠਾਕ ਹੈ ਉਹ ਹਸਪੀਟਲ ਲੈ ਗਏ ਠੀਕ ਹੈ ਉਹ ਬੀਡਿੰਗ ਦਾ ਕਾਫੀ ਦੁਖਾਉਣਾ ਮੇਰੇ ਕੋਲ ਵੀ ਬਈ ਉਸ ਉਸ ਚੀਜ਼ ਦੇ ਨਾਲ ਉਹਦੇ ਬੀਡਿੰਗ 4 ਇੰਚ ਦੀ ਦੀਵਾਰ ਸੀ ਸੱਜੇ ਪਾਸੇ ਉਹ ਥੋੜੀ ਜੀ ਮਤਲਬ ਕਿ ਟੇਢੀ ਹੋਈ ਹੋਈ ਆ ਬਾਕੀ ਉਹ ਘਰ ਪਰਿਵਾਰਕ ਮੈਂਬਰਾਂ ਨੂੰ ਫਾਈਬਰ ਗ੍ਰੇਡ ਵੱਲੋਂ ਔਰ ਮੇਰੇ ਵੱਲੋਂ ਜਿਹੜਾ ਵਾ ਕਿਸੇ ਦੂਸ ਵੈਰੀ ਗਰੀਓ ਐਫਐਸ ਆਪਣੀ ਟੀਮ ਜਿਹੜੀ ਜਾ ਕੇ ਉੱਥੇ ਜਿਹੜੀ ਪ੍ਰੋਪਰ ਵੈਰੀਫਾਈ ਕਰ ਜਾਂਦੇ ਸਰ ਕੋਠੀ ਪੂਰੀ ਖਸਤਾ ਹੋ ਚੁੱਕੀ ਹੈ ਯਾਰ ਆਸਪਾਸੇ ਲੋਕ ਵੀ ਸਨ ਹੈ ਨਹੀਂ ਕੋਠੀ ਖਸਤਾਰੀ ਜੀ ਕੋਠੀ ਆਪਣੇ ਬਿਲਰਾਂ ਦੇ ਖੜੀ ਹੋਈ ਹੈ ਕੋਈ ਗਵਾਹੀ ਸਿਰਫ ਇੱਕ ਦਵਾਰ ਜਿਹੜੀ ਸਾਈਡ ਤੇ 4 ਇੰਚ ਦੀ ਜਿਹੜੋ ਪਹਿਲਾਂ ਹੀ ਮਤਲਬ ਕਿ ਥੋੜੀ ਜੀ ਉਹ ਜੀ ਸੀ ਕਿ ਉਤੋਂ ਪੀਓਪੀ ਵਗੈਰਾ ਖੜੀ ਹੋ ਦਵਾਰ ਵੀ ਥੋੜੀ ਜੀ ਟੇਢੀ ਹੋਈ ਹੋਈ ਆ ਇਹਦੇ ਬਾਰੇ ਇਸੇ ਕਰਕੇ ਅਸੀਂ ਸਾਡੇ ਘਰ ਪਰਿਵਾਰਕ ਮੈਂਬਰਾਂ ਨੂੰ ਜਿਹੜਾ ਘਰੋਂ ਬਾਹਰ ਕੱਢਿਆ ਸਰ ਜਿਹੜਾ ਤੁਹਾਡਾ ਗੈਸ ਗੀਜ਼ਰ ਦਾ ਸੀ ਜਾਂ ਕਿਸੇ ਹੋਰ ਚੀਜ਼ ਦੇ ਸ਼ਬਦ ਦੇਖੋ ਆਸ-ਪਾਸ ਤੋਂ ਪਤਾ ਕਰਨ ਤੇ ਫਾਇਰ ਬਰਗੇਡ ਵੱਲੋਂ ਪਤਾ ਕਰਨ ਤੇ ਕਿਉਂਕਿ ਅਸੀਂ ਤੇ ਅੰਦਰ ਨਹੀਂ ਗਏ ਜਦੋਂ ਕੈਜੁਐਲਟੀ ਆਪਣੇ ਇਹ ਚੀਜ਼ ਜਿਹੜੀ ਆ ਅੱਗ ਜਿਹੜੀ ਚੱਲ ਚੱਲ ਰ ਔਰ ਉਹ ਸਵੇਰੇ ਜਿਹੜੀ ਆ ਟੀਮ ਬੁਲਾ ਕੇ ਅਸੀਂ ਆਪਣੀ ਫੋਰੈਂਸਿਕ ਟੀਮ ਬੁਲਾ ਕੇ ਜਿਹੜੀ ਉਹ ਵੈਰੀਫਾਈ ਕਰਵਾਵਾਂਗੇ ਸਰ ਕੋਈ ਸਿਸਟੀਮ ਵੀ ਸਾਹਮਣੇ ਆਈ ਹੈ ਹੁਣ ਤੱਕ ਹਾਂਜੀ ਸਿਸਟੀਮ ਵੀ ਦੇਖੀਗੇ ਕਿ ਕੋਈ ਹੁਣ ਤੱਕ ਆਸ-ਪਾਸ ਉਹ ਸਿਸਟੀਮ ਵੀ ਦੇਖੀਗੇ ਨਹੀਂ ਨਹੀਂ ਕੋਈ ਅਜਿਹੀ ਗੱਲ ਨਹੀਂ ਸਰ ਤੁਹਾਡੇ ਅਨਸਾਰ ਹਜੇ ਧਮਾਕਾ ਸ਼ੱਕ ਦੇ ਘੇਰੇ ਚ ਹੀ ਹੈ ਜਾਂ ਕਲੀਅਰ ਹੈ ਕਿ ਗੈਸ ਦੀ ਹੈ ਨਹੀਂ ਮੇਰੇ ਮਤਲਬ ਕੋ ਤੇ ਮੈਂ ਸ਼ੱਕ ਦੇ ਘੇਰੇ ਲੇਕਿਨ ਸਵੇਰੇ ਫੋਰੈਂਸਿਕ ਸਿੰਘ ਜਿਹੜੀ ਟੀਮ ਜਿਹੜੀ ਬੁਲਾ ਕੇ ਉਹਨਾਂ ਨੂੰ ਕੋਈ ਅੰਦਰ ਫਾਇਰਵਾਲ ਜਿਹੜਾ ਉਹਦਾ ਆਫੀਸਰ ਵੀ ਨਾਲ ਲਵਾਗੇ ਔਰ ਫੋਰੈਂਸਿਕ ਟੀਮ ਦੇ ਮੈਂਬਰ ਵੀ ਨਾਲ ਲਵਾ ਕੇ ਉਹਨਾਂ ਨੂੰ ਜਾ ਕੇ ਦੇ ਤਾਂ ਸੰਭਵ ਹੈ ਕਾਰ ਦਾ ਨੁਕਸਾਨ ਹੋ ਜਾ ਕਾਰ ਜਦੋਂ ਆਸ-ਪਾਸ ਲੱਗੀ ਥੋੜੀ ਜਿਹੀ ਆਪਣੇ ਬਲੱਸ਼ਫੋਨ ਦੇ ਨਾਲ ਉਹ ਕਾਰ ਦਾ ਸ਼ੀਸ਼ਾ ਵੀ ਜਿਹੜਾ ਉਹ ਬਲੱਸ਼ ਹੋਇਆ ਉਹ ਗੱਲ